ਜੂਨ ਉੱਨੀ ਸੌ ਚੁਰਾਸੀ ਦੇ ਆਪਰੇਸ਼ਨ ਬਲੂ ਸਟਾਰ ਵੇਲੇ ਕਿਵੇਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਪੰਜਾਬ ਦੇ ਮੌਕਾ ਪ੍ਰਸਤ ਲੀਡਰਾਂ ਦੇ ਧੋਖੇ ਦਾ ਸ਼ਿਕਾਰ ਹੋਏ ਸਨ। ਸ਼ੁਰੂਆਤ ਵੇਲੇ ਜਦੋਂ ਧਰਮਯੁੱਧ ਮੋਰਚੇ ਦੀ ਸ਼ੁਰੂਆਤ ਹੋਈ ਸੀ ਤਾਂ ਜਿਹੜੇ ਪੰਥਕ ਆਗੂ ਸੰਤਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ ਅਤੇ ਮਰਨ ਦੀਆਂ ਗੱਲਾਂ ਕਰਦੇ ਸਨ, ਪਰ ਜਦੋਂ ਉਹਨਾਂ ਨੇ ਆਪਣੇ ਨਿੱਜੀ ਮਤਲਬ ਨਾ ਨਿਕਲਦੇ ਵੇਖੇ ਤਾਂ ਕਿਵੇਂ ਉਹ ਐਨ ਮੌਕੇ ਉੱਤੇ ਕੇਂਦਰ ਦੀ ਕਾਰਵਾਈ ਤੋਂ ਡਰਦੇ ਹੋਏ ਮੈਦਾਨ ਛੱਡ ਕੇ ਭੱਜ ਗਏ। ਕਿਵੇਂ ਜੂਨ ਉੱਨੀ ਸੌ ਚੁਰਾਸੀ ਦੀ ਫੌਜੀ ਕਾਰਵਾਈ ਤੋਂ ਪਹਿਲਾਂ ਸੰਤ ਭਿੰਡਰਾਂਵਾਲੇ ਖਾੜਕੂ ਸਿੰਘਾਂ ਨਾਲ ਇਕੱਲਮ ਇਕੱਲੇ ਰਹਿ ਗਏ ਸਨ। ਅਖੀਰ ਕਿਉਂ ਉਹਨਾਂ ਦਾ ਸਾਥ ਦੇਣ ਵਾਲਾ ਕੋਈ ਵੀ ਆਗੂ ਉਹਨਾਂ ਦੇ ਨਾਲ ਖੜਾ ਨਹੀਂ ਸੀ ਹੋਇਆ? ਕੀ ਕੁਝ ਵਾਪਰਿਆ ਉਹਨਾਂ ਦਿਨਾਂ ਵਿੱਚ, ਇਹ ਸਾਰੀ ਅਸਲ ਕਹਾਣੀ ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ ਕਿ ਸੰਤ ਭਿੰਡਰਾਂ ਵਾਲਿਆਂ ਦੇ ਨਾਲ ਕਿਹੜੇ-ਕਿਹੜੇ ਲੀਡਰ ਨੇ ਗੱਦਾਰੀ ਕੀਤੀ ਸੀ, ਜਿਨ੍ਹਾਂ ਬਾਰੇ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਵੇਗੀ। ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਿਰਪਾ ਕਰਕੇ ਅਖੀਰ ਤੱਕ ਬਣੇ ਰਹੋ ਤੇ ਇਹ ਜਾਣਕਾਰੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਪੰਜਾਬ ਦੇ ਖਾੜਕੂਵਾਦ ਅਤੇ ਸੰਤ ਭਿੰਡਰਾਂ ਵਾਲਿਆਂ ਦੇ ਉਭਾਰ ਨੂੰ ਜਾਣਨ ਲਈ ਸਭ ਤੋਂ ਪਹਿਲਾਂ ਸਾਨੂੰ ਪਿਛੋਕੜ ਤੋਂ ਸ਼ੁਰੂ ਤੋਂ ਲੈ ਕੇ ਸਾਰੇ ਇਤਿਹਾਸ ਬਾਰੇ ਜਾਣਨਾ ਪਵੇਗਾ। ਜਦੋਂ ਤੇਰਾਂ ਅਪ੍ਰੈਲ ਸੰਨ ਉੱਨੀ ਸੌ ਅਠੱਤਰ ਦੀ ਵਿਸਾਖੀ ਦਾ ਉਹ ਕਾਲਾ ਦਿਨ, ਜਿਸ ਦਿਨ ਪੰਜਾਬ ਦੇ ਵਿੱਚ ਇੱਕ ਐਸੀ ਅੱਗ ਭੜਕੀ ਜਿਸ ਵਿੱਚ ਪੰਜਾਬ ਅਗਲੇ ਕਈ ਦਹਾਕਿਆਂ ਤੱਕ ਸੜਦਾ ਰਿਹਾ। ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਵਾਪਰਿਆ ਸੀ ਨਿਰੰਕਾਰੀ ਕਾਂਡ, ਜਦੋਂ ਨਿਰੰਕਾਰੀ ਡੇਰੇ ਦਾ ਮੁਖੀ ਗੁਰਬਚਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਸਿੱਖ ਕੌਮ ਬਾਰੇ ਭੱਦੀ ਸ਼ਬਦਾਵਲੀ ਵਰਤਦਾ ਸੀ ਤੇ ਤੇਰਾਂ ਅਪ੍ਰੈਲ ਵਾਲੇ ਦਿਨ ਉਸ ਦਾ ਅੰਮ੍ਰਿਤਸਰ ਸ਼ਹਿਰ ਵਿੱਚ ਇੱਕ ਪ੍ਰੋਗਰਾਮ ਸੀ, ਜਿਸ ਨੂੰ ਬੰਦ ਕਰਵਾਉਣ ਲਈ ਅਖੰਡ ਕੀਰਤਨੀ ਜਥਾ ਅਤੇ ਦਮਦਮੀ ਟਕਸਾਲ ਦੇ ਸਿੰਘ ਇੱਕ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹੁੰਦੇ ਹਨ। ਪਰ ਪ੍ਰਦਰਸ਼ਨ ਕਰ ਰਹੇ ਇਹਨਾਂ ਸਿੰਘਾਂ ਤੇ ਡੇਰਾ ਸਮਰਥਕਾਂ ਵੱਲੋਂ ਅੰਨ੍ਹੇਵਾਹ ਗੋਲੀਬਾਰੀ ਕਰ ਦਿੱਤੀ ਜਾਂਦੀ ਹੈ, ਜਿਸ ਵਿੱਚ ਸੋਲਾਂ ਸਿੰਘ ਸ਼ਹੀਦ ਹੋ ਗਏ ਤੇ ਅੱਸੀ ਤੋਂ ਵੱਧ ਜ਼ਖਮੀ ਹੋਏ ਸਨ। ਇੰਨਾ ਜ਼ੁਲਮ ਕਰਨ ਦੇ ਬਾਵਜੂਦ ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਦੀ ਸ਼ਹਿ ਤੇ ਦੋਸ਼ੀਆਂ ਨੂੰ ਆਤਮ ਰੱਖਿਆ ਦਾ ਹਵਾਲਾ ਦੇ ਕੇ ਅਦਾਲਤ ਨੇ ਬਰੀ ਕਰ ਦਿੱਤਾ ਸੀ, ਜਿਸ ਕਰਕੇ ਸਿੱਖਾਂ ਨਾਲ ਹੋਏ ਇਸ ਸ਼ਰੇਆਮ ਧੱਕੇ ਕਾਰਨ ਪੂਰੀ ਕੌਮ ਹੀ ਰੋਸ ਵਿੱਚ ਸੀ। ਦੋਸ਼ੀਆਂ ਨੂੰ ਹਰਿਆਣੇ ਦੀ ਇੱਕ ਅਦਾਲਤ ਨੇ ਬਰੀ ਕੀਤਾ ਸੀ, ਜਿਸ ਦੇ ਵਿਰੁੱਧ ਉਸ ਵਕਤ ਦੇ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਹਾਈ ਕੋਰਟ ਵਿੱਚ ਚੈਲੰਜ ਵੀ ਕੀਤਾ, ਪਰ ਇਹ ਸਿਰਫ ਪੰਥਕ ਹਮਾਇਤੀ ਵਿਖਾਉਣ ਲਈ ਇੱਕ ਖਾਨਾ ਪੂਰਤੀ ਸੀ, ਕਿਉਂਕਿ ਜਦੋਂ ਇਹ ਮਾਮਲਾ ਥੋੜ੍ਹਾ ਠੰਡਾ ਪਿਆ ਤਾਂ ਪੰਜਾਬ ਸਰਕਾਰ ਵੱਲੋਂ ਚੁੱਪ ਚੁਪੀਤੇ ਹੀ ਇਹ ਕੇਸ ਵਾਪਸ ਲੈ ਲਿਆ ਗਿਆ ਸੀ, ਜਿਸ ਕਾਰਨ ਉਸ ਵਕਤ ਦੇ ਦਮਦਮੀ ਟਕਸਾਲ ਦੇ ਮੁਖੀ ਸੰਤ ਭਿੰਡਰਾਂ ਵਾਲਿਆਂ ਵਿੱਚੋਂ ਸਿੱਖ ਕੌਮ ਨੂੰ ਇੱਕ ਆਸ ਅਤੇ ਇਨਸਾਫ ਦੀ ਕਿਰਨ ਦਿਖਾਈ ਦਿੱਤੀ ਤੇ ਬੜੀ ਜਲਦੀ ਹੀ ਉਹਨਾਂ ਦਾ ਪੰਜਾਬ ਦੀ ਪੰਥਕ ਸਿਆਸਤ ਵਿੱਚ ਉਭਾਰ ਹੋ ਜਾਂਦਾ ਹੈ। ਉਹਨਾਂ ਦਾ ਸਿੱਧਾ ਸਾਦਾ ਕਿਰਦਾਰ ਤੇ ਖੜਵੀਂ ਬੋਲੀ ਨੌਜਵਾਨਾਂ ਨੂੰ ਚੁੰਬਕ ਵਾਂਗ ਆਪਣੇ ਵੱਲ ਖਿੱਚਦੀ ਸੀ।
ਸੰਤ ਭਿੰਡਰਾਂਵਾਲੇ ਆਪਣੀਆਂ ਤਕਰੀਰਾਂ ਵਿੱਚ ਸਿੱਖਾਂ ਤੇ ਸਿੱਖ ਕੌਮ ਉੱਪਰ ਸਵਾਲੀਆ ਨਿਸ਼ਾਨ ਚੁੱਕਣ ਵਾਲਿਆਂ ਨੂੰ ਵੰਗਾਰਦੇ ਸਨ। ਦੂਜਾ, ਨਿਰੰਕਾਰੀ ਕਾਂਡ ਕਾਰਨ ਸਿੱਖਾਂ ਵਿੱਚ ਪਹਿਲਾਂ ਹੀ ਬਹੁਤ ਗੁੱਸਾ ਸੀ। ਅਖੀਰ ਫਿਰ ਹੁੰਦਾ ਕੀ ਹੈ ਕਿ ਦੋ ਸਤੰਬਰ ਉੱਨੀ ਸੌ ਇਕਿਆਸੀ ਨੂੰ ਜਗਬਾਣੀ ਦੇ ਸੰਪਾਦਕ ਲਾਲਾ ਜਗਤ ਨਾਰਾਇਣ ਦੀ ਸਿੱਖਾਂ ਵਿਰੁੱਧ ਭੜਕਾਊ ਟਿੱਪਣੀਆਂ ਕਰਨ ਕਾਰਨ ਅਗਿਆਤ ਮੋਟਰਸਾਈਕਲ ਸਵਾਰਾਂ ਵੱਲੋਂ ਹੱਤਿਆ ਕਰ ਦਿੱਤੀ ਜਾਂਦੀ ਹੈ। ਲਾਲਾ ਜਗਤ ਨਾਰਾਇਣ ਦੀ ਹੱਤਿਆ ਦਾ ਸਭ ਤੋਂ ਵੱਡਾ ਮੁੱਖ ਕਾਰਨ ਇਹ ਵੀ ਸੀ ਕਿ ਲਾਲਾ ਜਗਤ ਨਾਰਾਇਣ ਉਹਨਾਂ ਮੁੱਖ ਗਵਾਹਾਂ ਵਿੱਚੋਂ ਇੱਕ ਸੀ ਜਿਨ੍ਹਾਂ ਦੀ ਗਵਾਹੀ ਕਾਰਨ ਨਿਰੰਕਾਰੀ ਕਾਂਡ ਦੇ ਦੋਸ਼ੀ ਬਰੀ ਹੋਏ ਸਨ। ਇਸ ਤੋਂ ਬਾਅਦ ਇਸ ਹੱਤਿਆ ਦਾ ਸਿੱਧਾ ਸਿੱਧਾ ਸ਼ੱਕ ਸੰਤ ਭਿੰਡਰਾਂ ਵਾਲਿਆਂ ਤੇ ਜਾਂਦਾ ਸੀ, ਪਰ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਸੀ ਕਰ ਪਾ ਰਹੀ। ਇਸੇ ਦੌਰਾਨ ਕੁਝ ਦਿਨਾਂ ਬਾਅਦ ਵੀਹ ਸਤੰਬਰ ਉੱਨੀ ਸੌ ਇਕਿਆਸੀ ਨੂੰ ਮਹਿਤਾ ਚੌਂਕ ਵਿਖੇ ਸੰਤ ਭਿੰਡਰਾਂ ਵਾਲਿਆਂ ਨੂੰ ਨੇ ਆਪਣੇ ਸਮਰਥਕਾਂ ਦੀ ਵੱਡੀ ਗਿਣਤੀ ਸਾਹਮਣੇ ਗ੍ਰਿਫਤਾਰੀ ਦਿੱਤੀ, ਪਰ ਗ੍ਰਿਫਤਾਰੀ ਵੇਲੇ ਮਾਹੌਲ ਇੰਨਾ ਤਣਾਅਪੂਰਨ ਹੋ ਜਾਂਦਾ ਕਿ ਸੰਤਾਂ ਦੇ ਸਮਰਥਕਾਂ ਅਤੇ ਪੁਲਿਸ ਵਿਚਾਲੇ ਇੱਕ ਤਿੱਖੀ ਝੜਪ ਹੁੰਦੀ ਹੈ। ਇਸ ਝੜਪ ਵਿੱਚ ਗੋਲੀਆਂ ਤੱਕ ਚੱਲ ਜਾਂਦੀਆਂ ਤੇ ਵੀਹ ਜਾਣਿਆਂ ਦੀ ਇਸ ਝੜਪ ਵਿੱਚ ਮੌਤ ਵੀ ਹੋ ਜਾਂਦੀ ਹੈ। ਪੁਲਿਸ ਸੰਤਾਂ ਨੂੰ ਗ੍ਰਿਫਤਾਰ ਤਾਂ ਕਰ ਲੈਂਦੀ, ਪਰ ਕੋਈ ਗਵਾਹ, ਕੋਈ ਸਬੂਤ ਨਾ ਹੋਣ ਕਰਕੇ ਅਖੀਰ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ। ਪਰ ਲਾਲਾ ਜਗਤ ਨਾਰਾਇਣ ਕਤਲ ਮਾਮਲੇ ਦਾ ਕੇਸ ਅਜੇ ਚੱਲ ਰਿਹਾ ਸੀ ਤੇ ਕਰੀਬ ਇੱਕ ਸਾਲ ਬਾਅਦ ਸੰਤਾਂ ਦੇ ਕਰੀਬੀ ਸਾਥੀ ਭਾਈ ਅਮਰੀਕ ਸਿੰਘ ਤੇ ਭਾਈ ਠਾਰਾ ਸਿੰਘ ਨੂੰ ਇਸ ਕੇਸ ਸੰਬੰਧੀ ਪੁੱਛਗਿੱਛ ਵਾਸਤੇ ਥਾਣੇ ਬੁਲਾਇਆ ਜਾਂਦਾ ਹੈ, ਪਰ ਉਹਨਾਂ ਨੂੰ ਉੱਥੇ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਸ ਵਕਤ ਤੱਕ ਪੰਜਾਬ ਵਿੱਚ ਦਰਬਾਰਾ ਸਿੰਘ ਦੀ ਕਾਂਗਰਸ ਸਰਕਾਰ ਆ ਚੁੱਕੀ ਸੀ, ਜਿਸ ਵੱਲੋਂ ਸੰਤਾਂ ਵਿਰੁੱਧ ਬੜਾ ਹੀ ਸਖਤ ਰੁਖ ਅਪਣਾਇਆ ਗਿਆ ਤੇ ਦਮਨਕਾਰੀ ਨੀਤੀ ਤਹਿਤ ਸੰਤਾਂ ਦੇ ਸਮਰਥਕਾਂ ਤੇ ਟਕਸਾਲ ਦੇ ਸਿੰਘਾਂ ਨੂੰ ਗ੍ਰਿਫਤਾਰ ਅਤੇ ਤੰਗ ਪਰੇਸ਼ਾਨ ਕੀਤਾ ਜਾਣ ਲੱਗਾ। ਸਮਾਂ ਇੱਥੋਂ ਤੱਕ ਆਉਂਦੇ ਆਉਂਦੇ ਪੰਜਾਬ ਦੀ ਪੰਥਕ ਸਿਆਸਤ ਦਾ ਰੰਗ ਰੂਪ ਹੀ ਬਦਲ ਚੁੱਕਾ ਸੀ। ਪੰਥਕ ਆਗੂ ਵਜੋਂ ਹੁਣ ਸਿਰਫ ਇਕੱਲੇ ਸੰਤ ਭਿੰਡਰਾਂਵਾਲੇ ਹੀ ਜਾਣੇ ਜਾਣ ਲੱਗੇ ਸਨ, ਜਿਸ ਕਾਰਨ ਉਸ ਵਕਤ ਦੇ ਅਕਾਲੀ ਆਗੂ ਸੰਤ ਹਰਚੰਦ ਸਿੰਘ ਲੌਂਗੋਵਾਲ, ਗੁਰਚਰਨ ਸਿੰਘ ਟੌਹੜਾ ਅਤੇ ਪ੍ਰਕਾਸ਼ ਸਿੰਘ ਬਾਦਲ ਵਰਗੇ ਲੀਡਰਾਂ ਵੱਲੋਂ ਡੂੰਘੀ ਵਿਉਂਤਬੰਦੀ ਕਰਕੇ ਸਿੱਖ ਵੋਟਾਂ ਲਈ ਇੱਕ ਮੂਵਮੈਂਟ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ। ਇਸ ਮੂਵਮੈਂਟ ਨੂੰ ਧਰਮਯੁੱਧ ਮੋਰਚੇ ਦਾ ਨਾਮ ਦਿੱਤਾ ਜਾਂਦਾ ਹੈ। ਇਸ ਮੋਰਚੇ ਵਿੱਚ ਅਕਾਲੀ ਦਲ ਤੇ ਉਹਨਾਂ ਦੇ ਸਾਰੇ ਆਗੂ ਸੰਤ ਭਿੰਡਰਾਂ ਵਾਲਿਆਂ ਨਾਲ ਮਿਲ ਕੇ ਸ਼ੁਰੂਆਤ ਕਰਦੇ ਹਨ। ਧਰਮਯੁੱਧ ਮੋਰਚੇ ਵਿੱਚ ਅਨੰਦਪੁਰ ਦੇ ਮਤੇ ਦੀਆਂ ਮੰਗਾਂ ਨੂੰ ਹੀ ਦੁਹਰਾਇਆ ਗਿਆ ਸੀ। ਬੇਸ਼ੱਕ ਧਰਮਯੁੱਧ ਮੋਰਚੇ ਦੀ ਆਗਾਜ਼ ਸੰਤਾਂ ਨਾਲ ਮਿਲ ਕੇ ਸ਼ੁਰੂ ਹੋਇਆ ਸੀ, ਪਰ ਇਸ ਦਾ ਅੰਜਾਮ ਕੁਝ ਹੋਰ ਹੀ ਨਿਕਲਿਆ। ਸ਼ੁਰੂ ਸ਼ੁਰੂ ਵਿੱਚ ਤਾਂ ਮੋਰਚੇ ਵਿੱਚ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ। ਧਰਮਯੁੱਧ ਮੋਰਚੇ ਦੇ ਦੋਹਾਂ ਧਿਰਾਂ ਵੱਲੋਂ ਦੋ ਮੁੱਖ ਕਾਰਨ ਸਨ। ਪਹਿਲਾ ਹੀ ਸੰਤਾਂ ਦੇ ਨੇੜਲੇ ਸਾਥੀਆਂ ਦੀ ਗ੍ਰਿਫਤਾਰੀ ਤੇ ਦੂਜਾ ਅਕਾਲੀ ਦਲ ਦਾ ਨਿੱਜੀ ਮੁਫਾਦ। ਅਕਾਲੀ ਦਲ ਦਾ ਗ੍ਰਾਫ ਉੱਚਾ ਚੁੱਕਣਾ, ਜੋ ਸੰਤਾਂ ਕਾਰਨ ਬਹੁਤ ਹੇਠਾਂ ਆ ਚੁੱਕਾ ਸੀ। ਅਨੰਦਪੁਰ ਦੇ ਮਤੇ ਦੀਆਂ ਮੰਗਾਂ ਨੂੰ ਆਧਾਰ ਬਣਾ ਕੇ ਆਪਣਾ ਅਸਤਿਤਵ ਬਚਾਉਣ ਲਈ ਅਕਾਲੀ ਦਲ ਦੀ ਮੋਰਚਾ ਇੱਕ ਮਜਬੂਰੀ ਸੀ। ਬੇਸ਼ੱਕ ਅਕਾਲੀਆਂ ਵੱਲੋਂ ਅਨੰਦਪੁਰ ਦੇ ਮਤੇ ਦੀਆਂ ਮੰਗਾਂ ਦਾ ਪ੍ਰਚਾਰ ਜ਼ੋਰ-ਸ਼ੋਰ ਨਾਲ ਹੋਇਆ, ਪਰ ਉਸ ਦਾ ਕੋਈ ਵੀ ਆਗੂ ਕਦੇ ਵੀ ਇਹਨਾਂ ਮੰਗਾਂ ਲਈ ਗੰਭੀਰ ਨਹੀਂ ਰਿਹਾ, ਕਿਉਂਕਿ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਕਿੰਨੀ ਵਾਰ ਅੱਜ ਤੱਕ ਪੰਜਾਬ ਵਿੱਚ ਅਕਾਲੀ ਦਲ ਦੀ ਸਰਕਾਰ ਬਣੀ, ਪਰ ਸਾਕਾ ਨੀਲਾ ਤਾਰਾ ਤੋਂ ਬਾਅਦ ਤਾਂ ਅਕਾਲੀ ਦਲ ਵੱਲੋਂ ਮਤੇ ਦੀਆਂ ਮੰਗਾਂ ਬਿਲਕੁਲ ਹੀ ਵਿਸਾਰ ਦਿੱਤੀਆਂ ਗਈਆਂ। ਧਰਮਯੁੱਧ ਮੋਰਚਾ ਜੋ ਕਿ ਹੌਲੀ-ਹੌਲੀ ਆਪਣੇ ਸਿਖਰ ਤੇ ਪਹੁੰਚ ਚੁੱਕਾ ਸੀ, ਜਿਸ ਨਾਲ ਦਰਬਾਰਾ ਸਿੰਘ ਦੀ ਸਰਕਾਰ ਸਕਤੇ ਵਿੱਚ ਆ ਗਈ। ਮੋਰਚੇ ਦੌਰਾਨ ਹਰ ਰੋਜ਼ ਸੈਂਕੜੇ ਸਿੱਖਾਂ ਵੱਲੋਂ ਗ੍ਰਿਫਤਾਰੀਆਂ ਦਿੱਤੀਆਂ ਜਾਣ ਲੱਗੀਆਂ। ਪਿੰਡਾਂ ਵਿੱਚੋਂ ਨੌਜਵਾਨ ਹਰ ਰੋਜ਼ ਜਥਿਆਂ ਦੇ ਜਥੇ ਬਣਾ ਕੇ ਆ ਰਹੇ ਸਨ। ਸਿਰਫ ਤੇ ਸਿਰਫ ਪੰਜਾਬ ਵਿੱਚ ਮੋਰਚੇ ਦੀਆਂ ਹੀ ਗੱਲਾਂ ਹੁੰਦੀਆਂ ਸਨ। ਉਸ ਵਕਤ ਲੱਗ ਤਾਂ ਇੱਦਾਂ ਰਿਹਾ ਸੀ ਕਿ ਹੁਣ ਸਰਕਾਰ ਜਲਦੀ ਹੀ ਮੰਨ ਜਾਊਗੀ, ਪਰ ਫਿਰ ਅਚਾਨਕ ਇਸ ਮੋਰਚੇ ਵਿੱਚ ਹੌਲੀ-ਹੌਲੀ ਪਾੜ ਪੈਣਾ ਸ਼ੁਰੂ ਹੋ ਗਿਆ। ਅਕਾਲੀ ਲੀਡਰਾਂ ਵੱਲੋਂ ਸੰਤਾਂ ਨੂੰ ਦਰਕਿਨਾਰ ਕਰਨਾ ਸ਼ੁਰੂ ਕਰ ਦਿੱਤਾ ਗਿਆ। ਜੁਲਾਈ ਉੱਨੀ ਸੌ ਤਰਾਸੀ ਦੇ ਦੌਰਾਨ ਜਦੋਂ ਅਕਾਲੀ ਦਲ ਨੂੰ ਲੱਗਾ ਕਿ ਇਸ ਮੋਰਚੇ ਕਾਰਨ ਉਹਨਾਂ ਦਾ ਨਹੀਂ ਬਲਕਿ ਸੰਤਾਂ ਦਾ ਪ੍ਰਭਾਵ ਵੱਧ ਰਿਹਾ, ਤਾਂ ਅਕਾਲੀ ਦਲ ਅੰਦਰੋਂ ਅੰਦਰੀ ਸੋਚਣ ਲੱਗਾ ਕਿ ਕਿਤੇ ਸੰਤ ਇਸ ਮੋਰਚੇ ਨੂੰ ਹਾਈਜੈਕ ਨਾ ਕਰ ਲੈਣ। ਅਗਸਤ ਉੱਨੀ ਸੌ ਤਰਾਸੀ ਵਿੱਚ ਸੰਤਾਂ ਨੇ ਸਿੱਖ ਬੁੱਧੀਜੀਵੀਆਂ ਨੂੰ ਸੱਦੇ ਪੱਤਰ ਭੇਜ ਕੇ ਅਗਲੀ ਰਣਨੀਤੀ ਲਈ ਇੱਕ ਮੀਟਿੰਗ ਬੁਲਾਈ ਸੀ, ਪਰ ਮੋਰਚੇ ਦੇ ਮੁਖੀ ਸੰਤ ਹਰਚੰਦ ਸਿੰਘ ਲੌਂਗੋਵਾਲ ਵੱਲੋਂ ਇਹ ਮੀਟਿੰਗ ਇਹ ਕਹਿ ਕੇ ਰੱਦ ਕਰ ਦਿੱਤੀ ਗਈ ਕਿ ਮੋਰਚੇ ਦਾ ਮੁਖੀ ਤਾਂ ਮੈਂ ਹਾਂ, ਇਸ ਲਈ ਸਾਰੇ ਫੈਸਲੇ ਮੈਂ ਹੀ ਲਵਾਂਗਾ। ਹਾਲਾਤ ਅਖੀਰ ਇੰਨੇ ਖਰਾਬ ਹੋ ਚੁੱਕੇ ਸਨ ਕਿ ਅਕਾਲੀ ਲੀਡਰਾਂ ਵੱਲੋਂ ਸੰਤਾਂ ਨੂੰ ਸਟੇਜ ਤੋਂ ਬੋਲਣ ਤੱਕ ਨਹੀਂ ਸੀ ਦਿੱਤਾ ਜਾਂਦਾ, ਜਿਸ ਦਾ ਜ਼ਿਕਰ ਸੰਤਾਂ ਨੇ ਖੁਦ ਕੀਤਾ ਸੀ। ਬੇਸ਼ੱਕ ਸੰਤ ਅਖਬਾਰਾਂ, ਟੀਵੀ ਚੈਨਲਾਂ ਵਿੱਚ ਆਪਣੇ ਬਿਆਨ ਦੇ ਹੀ ਰਹੇ ਸਨ, ਪਰ ਇਹਨਾਂ ਅਖੌਤੀ ਪੰਥਕ ਲੀਡਰਾਂ ਨੇ ਆਪਣੇ ਨਿੱਜੀ ਮਫਾਦ ਅੱਗੇ ਰੱਖ ਕੇ ਕਿ ਕਿਤੇ ਸੰਤ ਇਸ ਪੂਰੀ ਮੂਵਮੈਂਟ ਦੇ ਹੀਰੋ ਨਾ ਬਣ ਜਾਣ, ਇਸੇ ਕਰਕੇ ਹੀ ਫਿਰ ਦਿਨੋਂ ਦਿਨ ਅਕਾਲੀ ਦਲ ਧਰਮਯੁੱਧ ਮੋਰਚੇ ਤੋਂ ਆਪਣੇ ਪੈਰ ਪਿਛਾਂਹ ਪੱਟਦਾ ਗਿਆ। ਜੇਕਰ ਅਸੀਂ ਸਾਕਾ ਨੀਲਾ ਤਾਰਾ ਤੋਂ ਕੁਝ ਕੁ ਮਹੀਨੇ ਪਹਿਲਾਂ ਦੀ ਗੱਲ ਕਰੀਏ ਤਾਂ ਉਸ ਵਕਤ ਤੱਕ ਸੰਤ ਭਿੰਡਰਾਂਵਾਲਾ ਪੰਜਾਬ ਦੀ ਸਿਆਸੀ ਚੌਪਾਲ ਤੇ ਇੱਕਦਮ ਇਕੱਲੇ ਹੀ ਖੜ੍ਹੇ ਰਹਿ ਗਏ ਸਨ ਤੇ ਉਹਨਾਂ ਦੇ ਸਾਹਮਣੇ ਸੀ ਕੇਂਦਰ ਦੀ ਇੰਦਰਾ ਗਾਂਧੀ ਸਰਕਾਰ, ਜਿਸ ਦੇ ਨਾਲ ਆਪਸੀ ਸੰਪਰਕ ਦੇ ਹੁਣ ਸਾਰੇ ਰਾਹ ਬੰਦ ਹੋ ਚੁੱਕੇ ਸਨ। ਜਿਸ ਵਕਤ ਤੱਕ ਗਿਆਨੀ ਜੈਲ ਸਿੰਘ ਗ੍ਰਹਿ ਮੰਤਰੀ ਸੀ ਤਾਂ ਉਦੋਂ ਤੱਕ ਪੰਜਾਬ ਦੀ ਕੇਂਦਰ ਨਾਲ ਗੱਲਬਾਤ ਜਾਰੀ ਰਹੀ, ਪਰ ਜਦੋਂ ਉੱਨੀ ਸੌ ਬਿਆਸੀ ਵਿੱਚ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਬਣ ਗਿਆ ਤਾਂ ਇਹ ਸਾਰਾ ਸੰਪਰਕ ਖਤਮ ਹੋ ਗਿਆ, ਕਿਉਂਕਿ ਪੰਜਾਬ ਦੇ ਸਾਰੇ ਮਸਲਿਆਂ ਨੂੰ ਹੁਣ ਕੇਂਦਰੀ ਏਜੰਸੀਆਂ ਰਾਹੀਂ ਸਿੱਧਾ ਇੰਦਰਾ ਗਾਂਧੀ ਅਤੇ ਰਾਜੀਵ ਗਾਂਧੀ ਦੇਖ ਰਹੇ ਸਨ। ਗੱਲਬਾਤ ਦੀ ਇੱਕ ਹੋਰ ਕੜੀ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਸੰਤੋਖ ਸਿੰਘ ਵੀ ਸਨ, ਪਰ ਉਹਨਾਂ ਦੀ ਵੀ ਮੌਤ ਹੋ ਚੁੱਕੀ ਸੀ।
ਦੂਜੇ ਪਾਸੇ punjab ਦਾ ਉਸ ਵਕਤ ਦਾ ਮੁੱਖ ਮੰਤਰੀ ਦਰਬਾਰਾ ਸਿੰਘ ਇੰਨਾ ਦੂਰ ਅੰਦੇਸ਼ੀ ਸੋਚ ਦਾ ਮਾਲਕ ਨਹੀਂ ਸੀ ਕਿ ਉਹ ਐਡੇ ਵੱਡੇ ਮਸਲਿਆਂ ਨੂੰ ਸੁਲਝਾ ਸਕੇ। ਉਧਰ ਅਕਾਲੀ ਦਲ ਸਮਝ ਚੁੱਕਾ ਸੀ ਕਿ ਸੰਤ ਆਪਣੀਆਂ ਮੰਗਾਂ ਤੇ ਅੜ ਚੁੱਕੇ ਹਨ ਤੇ ਕੇਂਦਰ ਸਰਕਾਰ ਹੁਣ ਕੋਈ ਵੱਡਾ ਐਕਸ਼ਨ ਲਵੇਗੀ, ਤੇ ਅਖੀਰ ਫਿਰ ਹੋਇਆ ਉਹੀ ਸਾਕਾ ਨੀਲਾ ਤਾਰਾ। ਅਕਾਲੀ ਦਲ ਦੇ ਕੁਝ ਲੀਡਰ ਤਾਂ ਪਹਿਲਾਂ ਹੀ ਪਿਛਾਂਹ ਹਟ ਚੁੱਕੇ ਸਨ ਤੇ ਕੁਝ ਫਿਰ ਮੋਰਚੇ ਦੌਰਾਨ ਇੱਕ ਅਤੇ ਛੇ ਜੂਨ ਦੇ ਵਿਚਕਾਰ ਬਾਹਾਂ ਖੜੀਆਂ ਕਰਕੇ ਬਾਹਰ ਆ ਗਏ। ਅੰਦਰ ਰਹੇ ਤਾਂ ਸਿਰਫ ਸੰਤ ਭਿੰਡਰਾਂਵਾਲਾ ਤੇ ਉਹਨਾਂ ਦੇ ਜਾਂਬਾਜ਼ ਲੜਾਕੂ ਸਾਥੀ, ਜੋ ਆਖਰੀ ਸਾਹਾਂ ਤੱਕ ਅੰਦਰ ਹੀ ਰਹੇ ਤੇ ਆਖੀਰ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਕੇ ਸ਼ਹੀਦੀ ਪ੍ਰਾਪਤ ਕਰ ਗਏ। ਸੋ ਇਹ ਸੀ punjab ਦੇ ਉਸ ਦੌਰ ਦੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੀ ਕਹਾਣੀ ਤੇ ਕਿੱਥੇ-ਕਿੱਥੇ ਕੀ ਕੁਝ ਹੋਇਆ ਤੇ ਸੰਤਾਂ ਨਾਲ ਕਿਹਨੇ ਕਿਹਨੇ ਧੋਖਾ ਕੀਤਾ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।